ਗੁਰਦੁਆਰਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਮੰਡੀ, ਹਿਮਾਚਲ ਪ੍ਰਦੇਸ਼। ਤੇ ਭਾਈ 59ਵਾਂ ਦਿਨ ਸਾਈਕਲ ਸਫ਼ਰ ਤੇ ਆਹ ਹਾਲ ਹੋਇਆ ਪਿਆ ਸਾਈਕਲ ਦਾ। ਤੇ 10-15 ਮਿੰਟ ਹੋ ਗਏ ਤੇ ਦਿਹਾੜੀ ਲਾਈ ਜਾਂਦਾ, ਰੇਤਾ ਹੀ ਰੇਤਾ। 3-4 ਦਿਨਾਂ ਦਾ ਬਹੁਤ ਮੀਂਹ ਸੀ ਭਾਈ। ਇੱਧਰ ਹਿਮਾਚਲ ਚੋਂ ਟੱਪੇ ਆਉਂਦੇ ਆ ਲਦਾਖ ਦਾ ਸਫ਼ਰ ਕਰਕੇ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਹਿਮਾਚਲ ਪ੍ਰਦੇਸ਼ ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 24 ਅੱਸੂ, 9 ਅਕਤੂਬਰ ਬਰਾ 2025, ਵੀਰਵਾਰ ਦਾ ਦਿਨ ਤੇ 9 ਵਜੇ ਦੀ ਇਹ ਸਮਾਂ ਹੋਇਆ ਭਾਈ। ਤੇ ਕੱਲ੍ਹ ਇੱਥੇ ਕਮਰਾ ਲੈ ਕੇ ਰਹੇ ਸੀ, 300 ਰੁਪਈਆ ਪਰਚੀ ਆ ਕਮਰੇ ਦੀ ਬਿਨਾਂ ਬਾਥਰੂਮ ਵਾਲੇ ਦੀ, ਤੇ ਜੇ ਕਿ ਬਾਥਰੂਮ ਅਟੈਚ ਲੈਣਾ ਉਹਦੀ ਭਾਈ 700 ਰੁਪਈਆ ਪਰਚੀ ਆ ਗੁਰਦੁਆਰਾ ਸਾਹਿਬ ਵਿਖੇ ਰਿਹਾਇਸ਼ ਦੀ ਇੱਥੇ। ਤੇ ਠੰਡ ਬਈ ਇੱਥੇ ਹੈ ਨਹੀਂ ਕੋਈ ਬਾਹਲੀ। ਰਾਤ 12 ਡਿਗਰੀ ਸੀ, ਹੁਣ ਉਹੀ 21-22 ਡਿਗਰੀ 'ਤੇ ਪਹੁੰਚਿਆ ਪਿਆ ਤਾਪਮਾਨ। ਤੇ ਤੜਕੇ 4 ਵਜੇ ਭਾਈ ਮੈਨੂੰ ਜਾਗ ਆਈ, ਜਦੋਂ ਮੁੜਕਾ ਆਇਆ ਹੋਇਆ ਸੀ ਕੰਬਲ ਲਾਹ ਕੇ, ਤੇ ਫਿਰ ਮੈਂ ਪਿਆ ਦੁਬਾਰੇ। ਤੇ ਇਹੋ ਜਿਹੀਆਂ ਗੱਲਾਂ ਬਾਤਾਂ। 750 ਮੀਟਰ 'ਤੇ ਭਾਈ ਹੁਣ ਆਪਾਂ ਇਸ ਵੇਲੇ ਬੈਠੇ ਹਾਂ। ਤੇ ਇਸ ਗੁਰਦੁਆਰਾ ਸਾਹਿਬ ਵਿਖੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ 6 ਮਹੀਨੇ ਤੇ 18 ਦਿਨ ਰਹੇ ਸੀਗੇ ਇੱਥੇ, ਤੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ। ਤੇ ਜਾਂਦੇ ਜਾਂਦੇ ਆਪਾਂ ਥੱਲੋਂ ਅੰਦਰੋਂ ਕਰਦੇ ਹਾਂ ਦਰਸ਼ਨ ਤੇ ਫਿਰ ਪਾਉਂਦੇ ਹਾਂ ਚਾਲੇ। ਥੋੜ੍ਹਾ ਜਿਹਾ ਇੱਥੋਂ ਪਿੱਛੇ ਮੁੜਾਂਗੇ, ਸੁਰੰਗ ਵਿੱਚ ਦੀ ਵਾਪਸ ਵੜਾਂਗੇ ਤੇ ਉਹ ਰਾਹ ਦੀ ਗੱਲਬਾਤ ਆਪਾਂ ਫੇਰ ਕਰਦੇ ਹਾਂ। ਤੇ ਇੱਕ ਵਾਰੀ ਇਹਦੀ ਭਾਈ ਸਾਫ਼ ਸਫਾਈ ਲਾਜ਼ਮੀ ਆ। ਚੈਨਾਂ ਚੂਨਾਂ ਨੂੰ ਤੇਲ ਦੇ ਤਾਂ ਪਰਲੇ ਪਾਸੋਂ ਹੋ ਗਈ, ਤੇ ਆਹ ਮੇਨ ਮੇਨ ਜਿਹੀ ਸਫਾਈ ਰਹਿ ਗਈ ਆ। ਤੇ ਖੈਰ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖੋ। ਸਾਫ਼ ਸੁਥਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਸਬਸਕ੍ਰਾਈਬ ਕਰ ਲਿਓ ਭਾਈ, ਫੋਲੋ ਵੀ ਲਾਜ਼ਮੀ ਕਰ ਲਿਓ। ਇੰਸਟਾਗ੍ਰਾਮ ਤੇ ਖਾਤਾ ਵੀ ਬਾਈ ਆਪਣਾ ਇਸੇ ਨਾਮ ਤੇ ਹੀ ਹੈਗਾ, Gur Brar Vlogs. Waheguru. Waheguru ji. ਗੱਡੀ ਤਿਆਰ ਕਰਕੇ ਖੜ੍ਹਾਤੀ ਤੇ ਬਾਬੇ ਤੋਂ ਆਗਿਆ ਲੈ ਕੇ ਚੱਲਦੇ ਹਾਂ ਹੁਣ ਅੱਗੇ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ।
ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। 9:40 ਮਿੰਟਾਂ ਦਾ ਸਮਾਂ ਹੋ ਗਿਆ ਬਈ ਤੇ ਹੁਣ ਤੁਰਨ ਲੱਗੇ ਆ। ਵਾਹਿਗੁਰੂ ਜੀ ਅੰਗ ਸੰਗ ਸਹਾਈ ਹੋਣਾ, ਸਫ਼ਰ ਸੋਹਣਾ ਸੁਖਦਮਈ ਹੋਵੇ। ਇੱਧਰ ਭਾਈ ਨਾਲ ਹੀ ਸਕੂਲ ਬਣਿਆ ਹੋਇਆ, Guru Gobind Singh Public Senior Secondary School Mandi. ਤੇ ਮੰਡੀ ਹਿਮਾਚਲ ਦਾ ਬਈ ਇੱਕ ਪ੍ਰਸਿੱਧ ਜ਼ਿਲ੍ਹਾ ਹੈਗਾ ਤੇ ਬਿਆਸ ਦਰਿਆ ਦੇ ਕਿਨਾਰੇ ਵਸਿਆ ਹੋਇਆ। ਤੇ ਆਹ ਗੇਟ ਨਿਕਲਦੇ ਸਾਰ ਹੀ ਜਦੋਂ ਸੱਜੇ ਹੱਥ ਮੁੜਾਂਗੇ, ਬਿਆਸ ਦਰਿਆ ਨਾਲ ਹੀ। ਤੇ ਇੱਥੋਂ ਬਈ ਆਪਾਂ ਸਿੱਧੇ ਵੀ ਜਾ ਸਕਦੇ ਹਾਂ, ਜਿੱਧਰੋਂ ਉਹ ਸਾਹਮਣੇ ਵੈਨ ਆਈ ਜਾਂਦੀ ਆ। ਤੇ ਇਹ ਰਾਹ ਵੀ ਬਈ ਅੱਗੇ ਜਾਂਦਾ ਗਾ, ਮਤਲਬ ਜਦੋਂ ਆਪਾਂ ਪੰਜਾਬ ਨੂੰ ਜਾਣਾ ਗਾ। ਤੇ ਅੱਜ ਆਪਾਂ ਕਿੱਥੋਂ ਤੱਕ ਪਹੁੰਚਦੇ ਹਾਂ, ਇਹ ਗੱਲਬਾਤ ਭਾਈ ਆਪਾਂ ਨੂੰ ਸਮਾਂ ਹੀ ਦੱਸੂਗਾ। ਤੇ ਪਰ ਆਪਾਂ ਇੱਥੋਂ ਥੋੜ੍ਹਾ ਜਿਹਾ ਵਾਪਸ ਮੁੜਾਂਗੇ, ਵਾਪਸ 2-2.5 ਕਿਲੋਮੀਟਰ, ਤੇ 2-2.5 ਕਿਲੋਮੀਟਰ ਵਾਪਸ ਮੁੜ ਕੇ ਅੱਗੇ ਸੁਰੰਗ 'ਚ ਵੜਾਂਗੇ। ਸੁਰੰਗ ਵਾਲਾ ਰਾਹ ਠੀਕ ਆ ਤੇ ਇੱਧਰ ਦੀ ਥੋੜ੍ਹੀ ਜਿਹੀ ਊਚ ਨੀਚ ਜਿਹੀ ਵੱਧ ਹੈਗੀ ਤੇ ਸਾਈਕਲ ਵਾਸਤੇ ਫਿਰ ਕੰਮ ਥੋੜ੍ਹਾ ਜਿਹਾ ਔਖਾ ਗਾ। ਤੇ ਰਾਹ ਵੀ ਮਾੜਾ ਮੋਟਾ ਕਿਤੇ ਇੱਧਰ ਵਿੱਚ ਕਹਿੰਦੇ ਟੁੱਟ ਫੁੱਟ ਜਿਹੀ ਹੈਗੀ ਹੈਗੀ। ਤੇ ਸੁਰੰਗ ਵਾਲਾ ਕੰਮ ਇੱਕ ਨੰਬਰ ਆ, ਨਵੀਂ ਆ, ਸਾਫ਼ ਸੁਥਰੀ ਆ ਤੇ ਗੱਡੀ ਤਰਦੀ ਤੁਰੀ ਜਾਊਗੀ। ਸੁਰੰਗ ਨਿਕਲੂਗੀ ਅੱਗੇ ਇੱਥੋਂ 6-7 ਕਿਲੋਮੀਟਰ ਗਾਹਾਂ ਜਾ ਕੇ ਮੰਡੀ ਤੋਂ। ਵਾਹਿਗੁਰੂ ਜੀ। ਤੇ ਆ ਭਾਈ ਨਾਲ ਹੀ ਇੱਧਰ ਵਹਿੰਦਾ ਬਿਆਸ ਦਰਿਆ। ਉਹ ਸਾਹਮਣੇ ਰਿਹਾ ਬਾਈ ਮੰਡੀ ਸ਼ਹਿਰ ਤੇ ਇੱਧਰ 7 ਨੰਬਰ ਟਨਲ ਦੇ ਵਿੱਚ ਐਂਟਰੀ ਆ ਅੱਜ। ਕਿੰਨੇ ਕਿਲੋਮੀਟਰ ਲੰਮੀ ਆ ਇਹ ਤਾਂ ਪਰਲੇ ਪਾਸੇ ਨਿਕਲ ਕੇ ਪਤਾ ਲੱਗੂਗਾ। ਤੇ ਫਿਲਹਾਲ ਟਨਲ ਬੰਨੀ ਮੂੰਹ ਕਰਤਾ ਸਾਈਕਲ ਦਾ। ਇਹਨਾਂ ਟਨਲਾਂ ਵਿੱਚ ਸਾਈਕਲ ਲਿਆ ਸਕਦੇ ਆ ਬਈ, ਕੱਲ੍ਹ ਵੀ ਟਪਾ ਕੇ ਲਿਆਇਆ ਸੀ। ਸਪੀਡ ਕਹਿੰਦੇ 40 ਦੀ ਰੱਖਿਓ। ਚੰਡੀਗੜ੍ਹ 163 ਕਿਲੋਮੀਟਰ।
ਜਿਹੜੀ ਅਟਲ ਟਨਲ ਆ ਮਨਾਲੀ ਵਾਲੀ 9 ਕਿਲੋਮੀਟਰ ਲੰਮੀ, ਉਹਦੇ 'ਚ ਸਾਈਕਲ ਲਿਜਾਣ ਨੂੰ ਮਨਾਹੀ ਆ, ਕਿਉਂਕਿ ਉਹ ਸਿੰਗਲ ਵੇ ਆ। ਜਿਵੇਂ ਮੰਨ ਲਾ ਜਿਹੜੇ ਰਾਹ ਤੇ ਆਪਾਂ ਤੁਰੇ ਜਾਂਦੇ ਆ, ਆਹ ਚਿੱਟੀ ਪੱਟੀ ਵਿਚਾਲੇ ਅੱਧਾ ਗਾ, ਮਤਲਬ ਗੱਲ ਮੁਕਾਓ, ਸਾਈਡ ਦੇਣ ਨੂੰ ਥਾਂ ਨਹੀਂ ਉਹਦੇ ਤੇ ਕਿਤੇ, ਤਾਂ ਕਰਕੇ। ਤੇ ਆਹ ਸਾਰੀਆਂ ਟਨਲਾਂ ਡਬਲ ਨੇ, ਤੇ ਤਾਂ ਕਰਕੇ ਇਹਨਾਂ 'ਚ ਸਾਈਕਲ ਨੂੰ ਕੋਈ ਮਨਾਹੀ ਨਹੀਂ, ਬੰਦਾ ਸਾਈਕਲ ਲਿਜਾ ਸਕਦਾ ਇਹਨਾਂ 'ਚ। ਆ ਨਿਕਲਿਆ ਏ ਭਾਈ ਦੂਜੇ ਪਾਸੇ। ਤੇ ਅੱਜ ਧੁੱਪ ਐਨ ਪੂਰੀ ਖਿੜੀ ਹੋਈ ਆ, ਬੱਦਲਬਾਈ ਹੈ ਨਹੀਂ। ਤੇ ਕਈ ਦਿਨਾਂ ਬਾਅਦ ਐਨਕਾਂ ਯਾਦ ਆਈਆਂ ਅੱਜ, ਧੂੜ ਵੀ ਨਹੀਂ ਪੈ ਰਹੀ ਅੱਖਾਂ 'ਚ। ਕੱਲ੍ਹ ਤੇ ਪਰਸੋਂ ਬਹੁਤ ਧੂੜ ਪਈ। ਜਦੋਂ ਮੀਂਹ ਕਣੀ ਪੈ ਕੇ ਹਟਿਆ ਹੁੰਦਾ, ਉਦੋਂ ਜਿਹੜਾ ਰੇਤਾ ਉੱਡਦਾ ਹੁੰਦਾ ਨਾ ਇਹ ਸੜਕਾਂ ਤੋਂ, ਉਹ ਬਹੁਤ ਮਾੜਾ ਹੁੰਦਾ, ਮੋਟਾ ਜਿਹਾ, ਉਹ ਅੱਖਾਂ 'ਚ ਰੜਕ ਪਾਉਂਦਾ ਗਾ। ਤੇ ਅੱਜ ਖੈਰ ਠੀਕ ਹੈ ਕੇਰਾਂ ਦਾ ਮੌਸਮ। ਫੇਰ ਦੇਖੋ ਕਿਰਤਪੁਰ ਸਾਹਿਬ ਭਾਈ ਇੱਥੋਂ 87 ਕਿਲੋਮੀਟਰ ਸੀ ਪਿੱਛੋਂ ਜਿੱਥੋਂ ਚੱਲੇ ਸੀ ਆਪਾਂ, ਤੇ ਕੋਸ਼ਿਸ਼ ਇਹ ਹੈ ਕਿਰਤਪੁਰ ਸਾਹਿਬ ਤੱਕ ਪਹੁੰਚ ਗਏ ਅੱਜ। ਫਿਰ ਆਥਣ ਤੱਕ ਪਤਾ ਲੱਗੂ ਕਿੱਥੋਂ ਤੱਕ ਪਹੁੰਚਦੇ ਆ। ਲਗਭਗ ਘੰਟੇ ਕੁ ਦਾ ਸਮਾਂ ਹੋਇਆ ਬਈ ਆਪਾਂ ਨੂੰ ਮੰਡੀ ਤੋਂ ਤੁਰਿਆ ਨੂੰ, ਤੇ 10 ਕੁ ਕਿਲੋਮੀਟਰ ਅੱਗੇ ਆ ਕੇ ਆ ਬਾਈ ਜੀ ਹੁਣੇ ਮਿਲੇ ਨੇਗੇ। ਕੀ ਨਾਂ ਦੱਸਿਆ ਬਾਈ ਤੁਸੀਂ ਆਪਣਾ?
ਰਮਨਦੀਪ ਭਾਈ।
ਰਮਨਦੀਪ?
ਹਾਂਜੀ ਹਾਂਜੀ।
ਬਟਾਲੇ ਤੋਂ ਬਾਈ।
ਹਾਂਜੀ ਹਾਂਜੀ।
ਤੇ ਬਾਈ ਕਹਿੰਦੇ ਤੁਹਾਨੂੰ ਦੇਖਦੇ ਆ, ਤੁਹਾਡੇ ਨਾਲ ਜੁੜੇ ਹੋਏ ਆ ਚੈਨਲ ਰਾਹੀਂ ਅਸੀਂ, ਤੇ ਦੇਖ ਕੇ ਬਾਈ ਉਹ ਉੱਥੋਂ ਅੱਗੋਂ ਦੁਬਾਰੇ ਬੁਲਟ ਮੋੜ ਕੇ ਲਿਆਏ। ਤੇ ਚੜ੍ਹਦੀ ਕਲਾ ਬਾਈ ਜੀ?
ਚੜ੍ਹਦੀ ਕਲਾ ਭਾਈ।
ਕਿੱਥੇ ਤੱਕ ਚੱਲੀਆਂ ਸੰਗਤਾਂ ਹੁਣ?
ਮਨਾਲੀ ਤੱਕ ਜਾਵਾਂਗੇ ਭਾਈ।
ਮਨਾਲੀ?
ਹਾਂਜੀ ਹਾਂਜੀ।
ਤੇ ਚਲੋ ਚੜ੍ਹਦੀ ਕਲਾ ਜੀ, ਬਰਫ਼ ਦੇਖਣ ਚੱਲੇ ਆ?
ਹਾਂਜੀ, ਨਹੀਂ ਪਿੱਛੇ ਦਰਸ਼ਨ ਕਰਕੇ ਆਏ ਅਨੰਦਪੁਰ ਸਾਹਿਬ ਨਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਹੁਣ ਫਿਰ ਇੱਥੋਂ ਗਾਂਹ ਨੂੰ ਚੱਲੇ ਆ, ਤੇ ਇੱਥੇ ਤੁਹਾਨੂੰ ਵੇਖ ਲਿਆ ਰੋਬੀ।
ਠੀਕ। ਹਾਂਜੀ।
ਤੇ ਫਿਰ ਅਸੀਂ ਨਾਲ ਦੀ ਨਾਲ ਅਸੀਂ ਕਿਹਾ ਭਾਈ ਨੂੰ ਪਹਿਲਾਂ ਮਿਲ ਕੇ ਆਈਏ ਜੀ, ਕਿਉਂਕਿ ਬਹੁਤ ਟਾਈਮ ਦੇ ਤੁਹਾਨੂੰ ਵੇਖਦੇ ਆ।
ਜੀ ਜੀ ਜੀ। ਮਿਹਰਬਾਨੀ ਬਾਈ ਜੀ।
ਹਾਂਜੀ।
ਹੇਮਕੁੰਟ ਸਾਹਿਬ ਤੋਂ ਜੁੜੇ ਸੀ ਉਦੋਂ ਦੇ?
ਹਾਂਜੀ, ਹੇਮਕੁੰਟ ਸਾਹਿਬ ਤੋਂ। ਤੁਸੀਂ ਪਹਿਲਾਂ ਤੁਸੀਂ ਇਕੱਲੇ ਜਾਣ ਡੇ ਸੀ।
ਕਿ ਉਦੋਂ ਪਹਿਲਾਂ ਦੇ? ਹਾਂਜੀ ਹਾਂਜੀ।
ਤੇ ਰਸਤੇ 'ਚ ਇੱਕ ਗੁਰੂ ਘਰ ਤੁਸੀਂ ਸਟੇ ਕੀਤਾ ਸੀ, ਮੇਰੇ ਖਿਆਲ ਰਿਸ਼ੀਕੇਸ਼ ਕੀਤਾ ਸੀ ਉਰੇ, ਉੱਥੇ ਤੁਹਾਨੂੰ ਬਿੱਟੂ ਹੋਣੀ ਮਿਲ ਗਏ ਸੀ ਹਨਾ?
ਹਾਂਜੀ ਹਾਂਜੀ, ਰਿਸ਼ੀਕੇਸ਼। ਜੀ ਜੀ, ਬਿੱਟੂ ਹੋਰੇ।
ਹਾਂਜੀ ਹਾਂਜੀ, ਅਸੀਂ ਉਹਨਾਂ ਦੀਆਂ ਵੀ ਦੇਖਦੇ ਵੀਡੀਓ, ਤੁਹਾਡੀਆਂ ਵੀ ਵੇਖਦੇ ਭਾਈ।
ਜੀ ਜੀ, ਚੜ੍ਹਦੀ ਕਲਾ ਚ ਨੇ ਉਹ ਵੀ ਬਾਈ, ਅੰਡੇਮਾਨ ਨਿਕੋਬਾਰ ਫਿਰਦੇ ਨੇਗੇ ਹੁਣ।
ਹਾਂਜੀ ਹਾਂਜੀ ਹਾਂਜੀ।
ਤੇ ਵਧੀਆ ਰਾਜੀ ਖੁਸ਼ੀ ਰੱਖੇ ਬਾਬਾ, ਤੇ ਵਧੀਆ ਲੱਗਿਆ ਬਾਈ ਜੀ ਗੱਲਾਂ ਬਾਤਾਂ ਕਰਕੇ।
ਵੱਡੀ ਗੱਲ ਇਹ ਆ ਭਾਈ ਕਿ ਤੁਹਾਡੀਆਂ ਵੀਡੀਓ ਨਾ ਬੰਦਾ ਪਰਿਵਾਰ 'ਚ ਬਹਿ ਕੇ ਸਾਰੇ ਜੀ ਅਸੀਂ ਵੇਖ ਸਕਦੇ ਹਾਂ, ਨਹੀਂ ਤੇ ਕਈ ਤੁਹਾਨੂੰ ਪਤਾ ਵਲੋਗਰ ਜਿਹੜੇ ਉਹਨਾਂ ਦੇ ਨਹੀਂ ਦੇਖੀਆਂ ਜਾਂਦੀਆਂ ਨਾ।
ਹਾਂਜੀ। ਹਾਂਜੀ। ਜੀ ਜੀ, ਵਾਹ ਬਸ ਜਦੋਂ ਬਈ ਕੰਮ ਸ਼ੁਰੂ ਕਰਿਆ ਸੀ, ਇਹੀ ਸੋਚਿਆ ਸੀ ਸਾਫ਼ ਸੁਥਰੀ ਗੱਲਬਾਤ ਰੱਖਣੀ ਆ, ਦੋ ਬੰਦੇ ਘੱਟ ਦੇਖ ਲੈਣ ਭਾਵੇਂ ਬਈ, ਹਨਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਅਸੀਂ ਸਾਰੇ ਜੀ ਵੇਖਦੇ ਹਾਂ ਪਰਿਵਾਰ ਦੇ ਨਾਲ ਨਾ, ਤੇ ਤੁਹਾਡੀਆਂ ਤੇ ਅਸੀਂ ਮੰਨ ਲਓ ਵੀ ਵੇਖਣੀ ਵੇਖਣੀ ਹੁੰਦੀ ਵੀਡੀਓ।
ਜੀ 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 ਬਾਈ। ਜੀ ਜੀ ਜੀ।
ਹਾਂਜੀ।
ਮਿਹਰਬਾਨੀ ਬਾਈ ਜੀ। ਤੇ ਹੁਣ ਮੈਨੂੰ ਵੀ ਹੁਣ ਬਸ ਸੰਨ ਜਿਹਾ ਮਿਲਿਆ ਸੀ ਉਹ ਖੇਤੀਬਾੜੀ ਵੱਲੋਂ, ਬਸ ਯੂਰੀਆ ਯਾਰੀਆ ਪੂਰੀ ਕਰਕੇ ਮੈਂ ਕਿਹਾ ਚੱਲ ਇੱਧਰ ਸ਼ੌਂਕ ਆ ਬਾਈ ਮੈਨੂੰ ਪਹਾੜਾਂ ਦਾ, ਤੇ ਮੈਂ ਕਿਹਾ ਚੱਲ ਇੱਧਰ ਗੇੜਾ ਕੱਢਿਆ ਹੀ, 2 ਮਹੀਨਿਆਂ ਦਾ ਹੀ ਸੋਚ ਕੇ ਆਇਆ ਸੀ ਤੇ ਸੁੱਖ ਨਾਲ ਅੱਜ 59ਵਾਂ ਦਿਨ ਹੋ ਗਿਆ।
ਮਿਹਰਬਾਨੀ ਜੀ। ਹਾਂਜੀ ਹਾਂਜੀ। ਆਹੋ, ਤਾਂ ਦੇਖਣ ਡੇ ਜੀ।
ਤੇ ਵਧੀਆ ਸੋਹਣਾ ਰਿਹਾ ਸਫ਼ਰ ਚੜ੍ਹਦੀ ਕਲਾ 'ਚ, ਤੇ ਤੁਹਾਡਾ ਵੀ ਸਫ਼ਰ ਸੋਹਣਾ ਰੱਖੇ ਚੜ੍ਹਦੀ ਕਲਾ 'ਚ ਬਾਬਾ।
ਹਾਂਜੀ ਵੀਰ ਜੀ,
ਤੇ ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਕੀ ਨਾਂ ਤੁਸੀਂ ਦੱਸਿਆ ਨਹੀਂ?
ਸਤਿ ਸ਼੍ਰੀ ਅਕਾਲ।
ਮਨਦੀਪ ਕੌਰ।
ਮਨਦੀਪ ਕੌਰ ਜੀ।
ਇਹ ਵੀ ਤੁਹਾਡੀਆਂ ਵੀਡੀਓ ਬਹੁਤ ਵੇਂਦੀ, ਸਭ ਤੋਂ ਜ਼ਿਆਦਾ ਇਹ ਵੇਂਦੀ ਆ।
ਹਾਂਜੀ ਹਾਂਜੀ।
ਮਤਲਬ ਕੱਲੀ ਜਦੋਂ ਵੇਖ ਲੈਣੀ ਨੇ, ਬਾਈ ਮੈਨੂੰ ਕਹਿਣਾ ਭਾਈ ਨੇ ਪਾਤੀ ਵੀਡੀਓ, ਫਿਰ ਅਸੀਂ ਵੇਖ ਲੈਣੀ ਦੋਵਾਂ ਨੇ ਰਲ ਕੇ।
ਜੀ ਜੀ ਜੀ, ਠੀਕ ਹੈ ਬਾਈ ਜੀ, ਮਿਹਰਬਾਨੀ।
ਹਾਂਜੀ
ਤੇ ਬਾਈ ਜੀ ਹੋਰੇ ਕਹਿੰਦੇ ਹੁਣੇ ਤੁਹਾਡੇ ਪਿਆ ਚੈਨਲ ਚੈੱਕ ਕਰਦੇ ਹੁੰਦੇ ਸੀ ਕਿ ਬਾਈ ਕਿੱਥੇ ਜੀ ਆ ਵੀਡੀਓ, ਬਾਈ 2-3 ਕੁ ਦਿਨ ਪਿੱਛੇ ਫਿਰਦੀਆਂ ਨਾ।
ਹਾਂਜੀ, ਕਿਉਂਕਿ ਅਸੀਂ ਸੋਚੀ ਬੈਠੇ ਵੀ ਇਹ ਕੁੱਲੂ ਤੋਂ ਭਾਈ ਤੁਰੇ ਹੋਣੇ ਆ, ਜਿਹੜੀ ਤੁਸੀਂ ਕੱਲ ਪਾਈ ਵੀ ਕੁੱਲੂ ਰਾਤ ਸਟੇ ਅੱਜ ਜਿਹੜੀ ਪਾਈ ਆ ਵੀ ਤੁਸੀਂ ਕੁੱਲੂ ਰਹੇ ਜੇ ਹਨਾ, ਤੇ ਅਸੀਂ ਉਸ ਹਿਸਾਬ ਨਾਲ ਜਾਣ ਡੇ ਤੇ ਆਹ ਤੇ ਧਿਆਨ ਪੈ ਗਿਆ, ਮੈਂ ਕਿਹਾ ਭਾਈ ਜਾਣ ਡੇ ਅਸੀਂ।
ਹਾਂਜੀ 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 ਹਾਂਜੀ। ਚਲੋ ਉਹ ਆਪਣੇ ਮਿਲਾਪ ਹੋਣੇ ਸੀਗੇ ਤੜਕੇ ਬਾਈ, ਮੈਂ 1 ਘੰਟਾ ਲੇਟ ਹੋ ਗਿਆ, ਊਂ ਹੀ ਬਸ ਮੈਂ ਘੋਲੀ ਜਾ ਹੋ ਗਿਆ। ਉੱਠਿਆ ਤਾਂ ਉੱਠ ਤਾਂ ਮੈਂ 6 6:30 ਵਜੇ ਖੜਦਾ, ਮੈਂ 7 ਵਜੇ ਤਿਆਰ ਸੀ, ਬਸ ਫੋਨ ਜੇ ਚੱਕ ਕੇ ਬਹਿ ਗਿਆ, ਉੱਠੂੰਗਾ ਮਰੀ ਆ ਬਸ ਹੁੰਦੇ ਕਰਦੇ 9:45 ਹੋ ਗਏ ਗੁਰਦੁਆਰਾ ਸਾਹਿਬ ਤੋਂ ਨਿਕਲਦੇ ਨਿਕਲਦੇ ਫਿਰ।
ਹਾਂਜੀ ਹਾਂਜੀ, ਠੀਕ ਠੀਕ ਜੀ। ਹਾਂਜੀ ਹਾਂਜੀ,
ਹਾਂ ਠੀਕ ਹੈ ਬਾਈ ਜੀ, ਵਧੀਆ ਲੱਗਿਆ ਗੱਲਾਂ ਬਾਤਾਂ ਕਰਕੇ।
ਧੰਨਵਾਦ ਵੀਰ ਜੀ।
ਚੜ੍ਹਦੀ ਕਲਾ 'ਚ ਰੱਖੇ ਬਾਬਾ ਜੀ।
ਨਹੀਂ, ਸਾਡਾ ਦਿਨ ਬਣ ਗਿਆ ਜੀ ਤੁਹਾਨੂੰ ਮਿਲ ਕੇ।
ਨਹੀਂ ਨਹੀਂ, ਸਾਡਾ ਵੀ ਬਾਈ ਉਨੇ ਹੀ ਦਿਨ ਬਣ ਜਾਂਦਾ, ਉਨੀ ਖੁਸ਼ੀ ਸਾਨੂੰ ਹੁੰਦੀ ਹੈਗੀ ਮਿਲ ਕੇ, ਜਦੋਂ ਕੋਈ ਮੋਹ ਪਿਆਰ ਕਰਨ ਵਾਲੇ ਮਿਲਦੇ ਆ ਬਾਈ।
ਨਹੀਂ ਨਹੀਂ, ਸਾਨੂੰ ਜ਼ਿਆਦਾ ਜੀ ਜਿਨ੍ਹਾਂ ਨੂੰ ਐਦਾਂ ਫੋਨ ਤੇ ਵੇਖਣਾ, ਸਾਹਮਣੇ ਵੇਖ ਲੈਣਾ ਬੜੀ ਵੱਡੀ ਗੱਲ ਹੁੰਦੀ ਭਾਈ।
ਜੀ ਜੀ ਬਾਈ, ਇਹ ਤਾਂ ਹੈ।
ਹਾਂਜੀ, ਧੰਨਵਾਦ ਵੀਰ ਜੀ।
ਮਿਹਰਬਾਨੀ ਬਾਈ ਜੀ, ਸ਼ੁਕਰੀਆ। 20 ਕਿਲੋਮੀਟਰ ਦਾ ਸਫ਼ਰ ਕੱਢਿਆ ਤੇ ਪਹਾੜ ਭਾਈ ਦੂਰ ਦੂਰ ਜੇ ਹੋਣ ਲੱਗ ਪਏ, ਐਂ ਜੇ ਪਿੰਡ ਆਉਣ ਲੱਗ ਪਏ ਜਿਵੇਂ ਪੰਜਾਬ ਦੇ ਪਿੰਡ 'ਚ ਕਿਸੇ 'ਚ ਫਿਰਦੇ ਹੁੰਦੇ ਆ, ਤੇ ਨਿਆਈਆਂ 'ਚ ਫਸਲਾਂ ਖੜੀਆਂ ਹੁੰਦੀਆਂ ਤੇ ਝੋਨਾ ਭਾਈ ਖਾਸੇ ਪੱਧਰ ਪੱਧਰ ਖੇਤ ਜੇ ਟੱਕਰਨ ਲੱਗ ਗਏ ਇੱਥੇ। ਤੇ ਕੰਮ ਪੂਰਾ ਐਨ ਗਰਮੈਸ਼ ਵਾਲਾ ਬਾਈ, ਮੁੜਕਾ ਆਈ ਜਾਂਦਾ ਗਾ। ਤੇ ਬਸ ਸਾਈਕਲ ਚੱਲਦਾ ਕਰਕੇ ਥੋੜੀ ਥੋੜੀ ਹਵਾ ਹੀ ਲੱਗਦੀ ਆ, ਤਾਂ ਫਲੀਸ ਜੀ ਲਾਹੀ ਨਹੀਂ ਫਿਰ ਇਹ। ਇਸ ਵੇਲੇ ਆਪਾਂ ਖੜੇ ਆ ਭਾਈ ਸੁੰਦਰ ਨਗਰ, ਮੰਡੀ ਜ਼ਿਲ੍ਹੇ ਦਾ ਬਹੁਤ ਸੋਹਣਾ ਪਿੰਡ ਆ, ਸੁੰਦਰ ਪਿੰਡ ਆ ਇਹ। ਤੇ ਇਧਰਲੇ ਪਾਸੇ ਜਦੋਂ ਨਿਗਾਹ ਘੁਮਾਈਏ ਇੱਕ ਝੀਲ ਦਾ ਵਿਊ ਦੇਖਣ ਨੂੰ ਮਿਲਦਾ, ਬਹੁਤ ਸੋਹਣਾ। ਬਿਆਸ ਦਾ ਪਾਣੀ ਸਤਲੁਜ ਵੱਲ ਮੋੜਨ ਕਰਕੇ ਇੱਥੇ ਭਾਈ ਐ ਝੀਲ ਜੀ ਬਣਦੀ ਹੈਗੀ। ਤੇ ਇੱਥੇ ਵੀ ਪੰਡੋਹ ਡੈਮ ਵਾਂਗੂ ਸਤਲੁਜ ਚ ਪਾਇਆ ਬਿਆਸ ਦਾ ਪਾਣੀ। ਤੇ ਮੰਡੀ ਤੋਂ ਚੱਲ ਕੇ ਇੱਥੋਂ ਤੱਕ 250-300 ਮੀਟਰ ਉੱਚੇ ਚੜ੍ਹ ਗਏ, ਥੋੜ੍ਹੀ ਥੋੜ੍ਹੀ ਚੜ੍ਹਾਈ ਆ ਉਰਾਂ ਨੂੰ ਜਿਵੇਂ ਜਿਵੇਂ ਆਈ ਜਾਂਦੇ ਆਪਾਂ ਪੰਜਾਬ ਵੱਲ ਨੂੰ, ਇੱਥੇ ਜੇ ਚੜ੍ਹਾਈ ਟੱਕਰੀ ਹੈ ਇਹ। ਤੇ ਗਰਮੀ ਬਈ ਇੱਥੇ ਹੁਣ 25 ਡਿਗਰੀ ਦੀ ਆ, ਤੇ ਸਿਆਲਾਂ 'ਚ ਕਿੰਨੀ ਕੀ ਠੰਡ ਹੁੰਦੀ ਆ ਇੱਥੇ ਬਸ ਉਹੀ ਪੂਰੇ ਆਪਣੇ ਗੂੜ੍ਹੇ ਸਿਆਲ ਜਿੰਨੀ ਹੁੰਦੀ ਆ ਬਸ, ਤੇ ਮਤਲਬ ਸਿਆਲਾਂ 'ਚ ਤੇ ਕੋਈ ਬਾਹਲਾ ਫਰਕ ਨਹੀਂ ਆ ਆਪਣੇ ਨਾਲੋਂ। ਬਸ ਇਹ 700-800, 900 ਮੀਟਰ ਉੱਚਾ ਇੱਧਰੋਂ ਤੇ ਗਰਮੈਸ਼ ਆ ਪੂਰੀ, ਐ ਚੰਗਿਆੜੇ ਕੱਢ ਇਸ ਵੇਲੇ। ਤੇ ਬਸ ਮੈਂ ਬੇਸ਼ਰਮ ਜਿਹਾ ਹੋ ਰਿਹਾ, ਆਹ ਲਾਹੀ ਨਹੀਂ ਉਵੇਂ ਪਾਈ ਤੁਰਿਆ ਆਉਣਾ ਕਈ ਦਿਨਾਂ ਦਾ। ਬਸ ਜਿੱਦਾਂ ਦਾ ਲਦਾਖ 'ਚ ਵੜਿਆ ਉਦੋਂ ਦਾ ਐਂ ਸੁਭਾਅ ਜਿਹਾ ਪੈ ਰਿਹਾ ਹੈਗਾ। ਚੱਲ ਤੇ ਮੈਂ ਕਿਹਾ ਜੀ ਹੋਰ ਗਰਮੈਸ਼ ਆਉਣ ਦੇ ਅੱਗੇ। ਤੇ ਬਹੁਤ ਸੋਹਣਾ ਬਈ ਆਹ ਸੀਨ ਹੈ ਇਸ ਝੀਲ ਦਾ, ਤੇ ਬਹੁਤ ਸਾਰੇ ਲੋਕ ਇਹਨੂੰ ਦੇਖਣ ਆਉਂਦੇ ਜਾਂਦੇ, ਖੜ੍ਹਦੇ ਆ, ਫੋਟੋਆਂ ਕਰਾਉਂਦੇ ਆ ਤੇ ਇਹਦੀ ਸੁੰਦਰਤਾ ਦਾ ਆਨੰਦ ਮਾਣਦੇ ਹੈਗੇ। ਤੇ ਆਪਾਂ ਵੀ ਇੱਧਰ ਨਿਗਾਹ ਜਿਹੀ ਘੁਮਾਈ ਤੇ ਮੈਂ ਕਿਹਾ ਸੁੰਦਰ ਨਗਰ ਵੀ ਥੋੜ੍ਹਾ ਜਿਹਾ ਇੱਥੇ ਖੜ੍ਹ ਕੇ ਦੇਖ ਲਈਏ। ਸੁੰਦਰ ਨਗਰ ਵਾਹਵਾ ਚਰਚਿਆਂ 'ਚ ਹੈ ਇਹਨਾਂ ਗੱਲਾਂ 'ਚੋਂ ਸੁੰਦਰ ਹੈਗਾ। ਤੇ ਚਲੋ ਖੈਰ, ਸਿਖਰ ਦੁਪਹਿਰਾ ਭਾਈ ਹੋਣ ਵਾਲਾ ਗਾ ਤੇ ਮੈਨੂੰ ਆਏਂ ਆ ਬਾਟ ਨਿਬੇੜੀਏ ਤੇ ਹੌਲੀ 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 ਪੰਜਾਬ ਦੇ ਲਵੇ ਲੱਗਦੇ ਹੋਈਏ। ਜਦੋਂ ਦਾ ਲਦਾਖ ਦੇ ਵਿੱਚੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਐਂਟਰ ਹੋਏ ਆ ਦਾਰਚਾ ਤੋਂ ਬਾਅਦ, ਕਿਤੇ ਵੀ ਭਾਈ ਨੈਟਵਰਕ ਨਹੀਂ ਟੁੱਟਿਆ ਇੱਕ ਮਿੰਟ ਵੀ। ਤੇ ਨੈਟਵਰਕ ਟੁੱਟੇ ਵੀ ਕਿਵੇਂ? ਪਹਾੜਾਂ ਦੀਆਂ ਟੀਸੀਆਂ ਤੇ ਐਂ ਟਾਵਰ ਇਹਨਾਂ ਨੇ ਖੜ੍ਹੇ ਕਰ ਰੱਖੇ ਨੇਗੇ। ਦੂਰ ਦੂਰ ਤੱਕ ਜਿਹੜੇ ਮਰਜ਼ੀ ਪਹਾੜ ਤੇ ਦੇਖ ਲਓ, ਆਹ ਟਾਵਰ ਹੀ ਲੱਗੇ ਇਹ ਦਿਖਣਗੇ। ਤੇ ਤਾਂ ਕਰਕੇ ਇੱਧਰ ਭਾਈ ਨੈਟਵਰਕ ਦਾ ਸੌਖਾ ਸਰ ਜਾਂਦਾ ਤੇ ਉਧਰ ਲਦਾਖ 'ਚ ਮਾੜਾ ਜਿਹਾ ਔਖਾ ਹੁੰਦਾ। ਪਿੰਡੋਂ ਪਿੰਡੀ ਨੈਟਵਰਕ ਸੁੱਖ ਨਾਲ ਮਿਲੀ ਜਾਂਦਾ ਉਧਰ। ਜਦੋਂ ਮਾੜਾ ਜਿਹਾ ਪਿੰਡ ਤੋਂ ਟੱਪ ਜਾਓ, ਇੱਕ ਮੋੜ ਓਹਲੇ ਹੋ ਜਾਓ ਪਹਾੜ ਦੇ, ਤੇ ਉੱਥੇ ਭਾਈ ਨੈਟਵਰਕ ਘਟ ਜਾਂਦਾ ਉਧਰ। ਤੇ ਆਪਦੇ ਕੰਮ ਕਾਜ ਦੇ ਸੁਨੇਹੇ ਬੰਦਾ ਤੜਕੇ ਉੱਥੇ ਆ ਲਾ ਕੇ ਤੁਰ ਪੈਂਦਾ ਇੱਧਰ ਉੱਧਰ ਹੀ, ਦੂਜੇ ਪਿੰਡ ਜਾ ਕੇ ਫਿਰ 10, 15, 20 ਦੀਆਂ ਕਿਲੋਮੀਟਰਾਂ ਬਾਅਦ ਰੇਂਜ ਆਉਂਦੀ ਆ। ਉਹ ਸਾਹਮਣੇ ਵਾਲੇ ਪਹਾੜ ਤੇ ਦੇਖ ਲਓ, ਟਾਵਰ ਹੀ ਟਾਵਰ ਦਿਸਣਗੇ ਹਿਮਾਚਲ 'ਚ। ਤੇ ਸਾਹਮਣੇ ਦਿਖਦਾ ਹੋਇਆ ਦਰਿਆ ਬਾਈ ਸਤਲੁਜ, ਇਹਦੇ ਨਾਲ ਨਾਲ ਹੁਣ ਆਪਣਾ ਸਫ਼ਰ ਚੱਲੀ ਜਾਂਦਾ। ਬਿਆਸ ਨੂੰ ਆਪਾਂ ਪਿੱਛੇ ਛੱਡ ਆਏ ਸੀਗੇ ਤੇ ਉਹ ਤੋਂ ਬਾਅਦ ਭਾਈ ਪੈਂਡਾ ਆਪਣਾ ਇਸ ਰਾਹ ਨਾਲ ਜੁੜ ਗਿਆ ਸੀਗਾ। 25-26 ਕਿਲੋਮੀਟਰ ਪਿੱਛੇ ਆ ਕਾਸ ਤੋਂ, ਕਿਰਤਪੁਰ ਸਾਹਿਬ ਤੋਂ। ਵੇਖਦੇ ਆ ਅੱਗੇ ਬਿਲਾਸਪੁਰ ਆਊਗਾ, ਬਿਲਾਸਪੁਰ ਵੀ ਗੁਰਦੁਆਰਾ ਸਾਹਿਬ ਨੇਗੇ। ਤੇ ਜੇ ਐਂ ਜੇ ਲੱਗਿਆ ਕੰਮ ਦੂਰ ਆ ਤੇ ਫਿਰ ਉੱਥੇ ਖੜ੍ਹ ਜਾਂਗੇ, ਤੇ ਨਹੀਂ ਆਪਦੀ ਬਾਟ ਅੱਗੇ ਕਰ ਲਾਂਗੇ। ਸਮਾਂ ਭਾਈ 5 ਵੱਜ ਕੇ 5 ਮਿੰਟਾਂ ਦਾ ਹੋ ਗਿਆ ਇਸ ਵੇਲੇ।
ਸ਼ਿਮਲਾ 83, ਚੰਡੀਗੜ੍ਹ 103। ਉਹ ਸੱਜੇ ਹੱਥ ਸਾਹਮਣੇ ਪੁਲ ਮੁੜਨਾ ਤੇ ਅੱਗੇ ਸੜਕ ਦਿਖਦੀ ਨਹੀਂ, ਮੈਨੂੰ ਲੱਗਦਾ ਸੁਰੰਗ ਹੋਊ ਸਿੱਧੀ। ਦੋ ਕੁ ਸੁਰੰਗਾਂ ਹੀ ਰਹਿ ਗਈਆਂ। ਬਾਕੀ ਇੱਧਰਲਾ ਨਜ਼ਾਰਾ ਦੇਖੋ ਬਈ, ਬਹੁਤ ਸੋਹਣਾ ਸ਼ਾਨਦਾਰ। ਉਹ ਵਿੱਚ ਬੇੜੀਆਂ ਜਿਹੀਆਂ ਦਵੱਲੀ ਫਿਰਦੇ ਹੈਗੇ। ਇਹਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਕੋਈ ਮੱਛੀ ਮਛੇਰਾ ਫੜਦੇ ਆ ਜਾਂ ਕੋਈ ਝੂਟਿਆਂ ਵਾਲਾ ਹਿਸਾਬ ਹੋਊ ਕੋਈ। ਇਹਦੇ ਬਾਰੇ ਛਾਣਬੀਣ ਨਹੀਂ ਕਰੀ ਬਾਈ। 6:30 ਮਿੰਟਾਂ ਦਾ ਟਾਈਮ ਹੋ ਗਿਆ ਤੇ ਅੱਜ ਮਾੜਾ ਜਿਹਾ ਮੂੰਹ ਹਨੇਰਾ ਹੋ ਗਿਆ ਬਾਈ। ਤੇ ਉਹ ਸਾਹਮਣੇ ਜਿੱਥੇ ਲਾਈਟਾਂ ਜਿਹੀਆਂ ਖਤਮ ਹੁੰਦੀਆਂ, ਉੱਥੇ ਮਗਰਲੀ ਇੱਕ ਟਨਲ ਰਹਿ ਗਈ, ਲਾਸਟ ਟਨਲ ਦਾ ਕੰਮ ਆ। ਬਸ ਇਹ ਟੱਪ ਕੇ ਸੁੱਖ ਨਾਲ ਅੱਗੇ ਪੰਜਾਬ 'ਚ ਵੜਦੇ ਹੋ ਜਾਂਗੇ। ਪਹੁੰਚਦੇ ਆ ਕਿਰਤਪੁਰ ਸਾਹਿਬ। ਤੇ ਆਹ ਡਿੱਪਰ ਚਲਾ ਲਿਆ ਮਗਰਲਾ ਆਪਣਾ। ਊਂ ਤਾਂ ਟਨਲ 'ਚ ਲਾਈਟਾਂ ਬਹੁਤ ਲੱਗੀਆਂ ਹੁੰਦੀਆਂ ਨੇਗੀਆਂ ਤੇ ਪਰ ਇਹਦੀ ਲੋੜ ਆ। ਤੇ ਉਹ ਝੁੱਗਾ ਜਿਹਾ ਵੀ ਪਾ ਲੈਂਦੇ ਹੁੰਦੇ ਆ ਖੱਟਾ ਜਿਹਾ ਕਈ ਵਾਰੀ, ਉਹ ਜਿਹੜਾ ਜਗਦਾ ਜਿਹਾ ਹੁੰਦਾ ਗਾ। ਤੇ ਗਾਹਾਂ ਜਾ ਕੇ ਲੋੜ ਪਈ ਤਾਂ ਅਗਲੀ ਲਾਈਟ ਵੀ ਲਾ ਲਾਂਗੇ, ਤੇ ਨਹੀਂ ਭਾਈ ਪੂਰਾ ਫੁੱਲ ਹਨੇਰਾ ਹੁੰਦੇ ਹੁੰਦੇ ਸੁੱਖ ਨਾਲ ਪਹੁੰਚ ਹੀ ਜਾਵਾਂਗੇ। ਕਿਉਂ ਸੜਕ ਤੇ ਵੀ ਸੋਹਣੀਆਂ ਲਾਈਟਾਂ ਚੱਲਦੀਆਂ ਤੇ ਮੇਨ ਰੋਡ ਆ, 4 ਲੇਨ ਹਾਈਵੇ ਤੇ 205 ਨੰਬਰ ਹੈ ਇਹ ਕਹਿੰਦੇ, ਨੈਸ਼ਨਲ ਹਾਈਵੇ 205। ਇਹ ਨਹੀਂ, 205 ਦੀ ਤਾਂ ਅੱਗੇ ਚੜਾਂਗੇ, 203 ਆ ਸ਼ਾਇਦ ਇਹ। ਚੜ੍ਹਾਈ ਆ ਇੱਧਰ ਨੂੰ ਬਾਈ, ਤੇ ਉਹ ਸਾਹਮਣੇ ਵਾਲਾ ਟਰੱਕ ਜਾਂਦਾ, ਓਨਾ ਕੁ ਉਹ ਤੁਰਦਾ ਸੀ, ਓਨਾ ਕੁ ਮੈਂ। ਤੀਜਾ ਲੋਹ ਲੱਗਿਆ ਹੋਇਆ। ਕਿਰਤਪੁਰ ਪਤਾ ਨਹੀਂ ਕਿੰਨਾ ਲਿਖਿਆ, ਢਾਹਿਆ ਪਿਆ। ਦੋਨੇ ਟਨਲਾਂ ਦੀਆਂ ਸਾਰੀ ਟ੍ਰੈਫਿਕ ਇੱਕ ਚ ਪਾ ਰੱਖੀ ਆ, ਪਤਾ ਹੀ ਦਵਾਂ ਧੂੜ ਧੁੱਪ ਕੰਮ।
ਸੱਜੇ ਹੱਥ ਜਿਹੜੀ ਸੁਰੰਗ ਆ ਬਈ, ਇਹਦਾ ਕੰਮ ਚੱਲੀ ਜਾਂਦਾ, ਇਹ ਤਾਂ ਕਰਕੇ ਬੰਦ ਆ, ਤਾਂ ਸਾਰੀ ਟ੍ਰੈਫਿਕ ਇੱਧਰਲੀ 2 ਲੇਨ 'ਚ ਆ। ਤੇ ਹੁਣ ਉਹਦੇ 'ਚ ਅੰਦਰ ਗਾਹ ਪਈ ਜਾਂਦਾ, ਧੂੜ ਹੀ ਧੂੜ ਉੱਡਦੀ ਹੈਗੀ। ਤੇ ਵਿੱਚ ਦੀ ਖੜ੍ਹ ਕੇ ਇੱਕ ਵਾਰੀ ਦਮ ਵੀ ਲੈਣਾ ਪਿਆ ਮੈਨੂੰ। ਤੇ ਇੱਕ ਤਾਂ ਗਰਮੀ ਸੀਗੀ ਤੇ ਦੂਜਾ ਧੂੜ ਜੀ ਸੀਗੀ, ਚੱਲ ਮੂੰਹ ਲਪੇਟਿਆ ਹੋਇਆ ਮੈਂ। ਤੇ ਦੂਜੇ ਪਾਸੇ ਆਉਂਦੇ ਆਉਂਦੇ ਹਨੇਰਾ ਹੋ ਗਿਆ। 3-4 ਕਿਲੋਮੀਟਰ ਲੰਮੀ ਆ ਸੁਰੰਗ ਭਾਈ ਇਹ, ਤੇ 30-35 ਮਿੰਟਾਂ ਦੀ ਬਾਟ ਆਪਣੀ ਸੁੱਖ ਨਾਲ ਪਈ ਆ। ਹਜੇ ਪੰਜਾਬ 'ਚ ਵੜਦੇ ਹੋ ਜਾਂਗੇ। ਪੰਜਾਬ 'ਚ ਵੜਨ ਦਾ ਚਾਅ ਤੇ ਗਰਮੀ ਸੀ ਇੱਧਰਲੇ ਪਾਸੇ। ਹੁਣ ਉਹ ਥੋੜ੍ਹੇ ਪੱਤੇ ਹਲਦੇ ਦੇਖਿਆ ਆ, ਹੁਣ ਹਵਾ ਚੱਲੀ, ਅੱਜ ਹਵਾ ਵੀ ਬੰਦ ਸੀਗੀ। ਤੇ ਖੈਰ ਚੱਲਦੇ ਆ ਅੱਗੇ, ਉੱਥੇ ਜਾ ਕੇ ਕਰਦੇ ਆ ਗੱਲਬਾਤ ਸੁੱਖ ਨਾਲ। ਵੇਲਾ ਬਈ 7:30 ਵਜੇ ਦਾ। 6 ਸਿੱਖ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਕਿਰਤਪੁਰ ਸਾਹਿਬ ਵਿਖੇ ਪਹੁੰਚਣ ਤੇ ਜੀ ਆਇਆਂ ਨੂੰ। ਗੁਰਦੁਆਰਾ ਪਤਾਲਪੁਰੀ ਸਾਹਿਬ ਪਹੁੰਚ ਗਏ ਵੇਲੇ ਨਾਲ ਖੈਰ ਸੁੱਖ ਨਾਲ। ਤੇ ਲਾਈਟਾਂ ਲੱਪੇ ਹਲੇ ਇਹ ਚੱਲੀ ਜਾਂਦੇ ਆ ਬਈ। ਉਹਨੂੰ ਖੜ੍ਹਾ ਕੇ ਸਾਰਿਆਂ ਤੋਂ ਪਹਿਲਾਂ ਸਾਈਕਲ ਮੈਂ ਪਾਣੀ ਦੀ ਬੋਤਲ ਭਰ ਕੇ ਪੀਤੀ। ਪਾਣੀ ਘੱਟ ਗਿਆ ਸੀ ਮੇਰੇ ਕੋਲ ਥੋੜ੍ਹਾ ਜਿਹਾ ਆਉਂਦੇ ਆਉਂਦੇ, ਫਿਰ ਮੈਂ ਹੁਣ ਕਿੱਥੇ ਭਰਾਂਗੇ, ਗੱਡੀ ਖਿੱਚੀ ਤੁਰਿਆ ਆ। ਤੇ ਕਰਦੇ ਆ ਜਰਾ ਆਪਾਂ ਪਹਿਲਾਂ ਕਮਰਾ ਲੈ ਲਈਏ, ਸਰਾਂ 'ਚ ਜਾ ਕੇ ਗੱਲਬਾਤ। ਬਸ ਸਮਾਂ ਬਈ 9 ਵਜੇ ਦੇ ਲਵੇ ਹੋ ਗਿਆ ਤੇ ਇਸ ਵੇਲੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਤੇ ਪ੍ਰਸ਼ਾਦਾ ਪਾਣੀ ਛਕ ਲਿਆ। ਤੇ ਅੱਜ ਆਹ ਬੈਟਰੀ ਨੇ ਬਹੁਤ ਕੰਮ ਦਿੱਤਾ। ਮੇਰੇ ਕੋਲ ਜਿਹੜੀ ਹੈੱਡਲਾਈਟ ਸੀਗੀ ਉਹਦੀ ਨਾ ਉਹ ਲੋ ਹੋ ਗਈ, ਸੈੱਲਾਂ ਵਾਲੀ ਆ ਉਹ ਤਾਂ ਕੰਮ ਬਹੁਤ ਦਿੰਦੀ ਆ। ਤੇ ਇਹ ਮੈਨੂੰ ਬਾਈ ਬੈਟਰੀ ਦੇ ਗਿਆ ਸੀ ਉੱਦਾਂ ਭਾਈ ਗੁਰਸਿੱਖ ਬੰਦਾ ਬੰਬੂ ਕਾਟਾਂ ਵਾਲੇ ਰਾਹ 'ਚ ਆਪਾਂ ਨੂੰ ਇੱਕ ਦਿਨ ਟੱਕਰੇ ਸੀ, ਸੁਮਡੋ ਪਿੰਡ, ਜਿੱਥੇ ਸਰਕਾਰੀ ਵਾਈਫਾਈ ਦਾ ਲਾਹਾ ਲਿਆ ਸੀ ਆਪਾਂ। ਤੇ ਪੰਜੋਖੜਾ ਸਾਹਿਬ ਤੋਂ ਸੀ ਸ਼ਾਇਦ ਉਹ ਬਾਈ। ਤੇ ਉਹ ਬਾਈ ਕਹਿੰਦਾ ਕਦੇ ਤੁਹਾਡੇ ਇਹ ਕੰਮ ਆ ਜੂਗੀ ਬਾਈ, ਤੇ ਆਹ ਬੈਟਰੀ ਤੁਸੀਂ ਰੱਖਿਓ। ਤੇ ਅੱਜ ਇਸੇ ਸਹਾਰੇ ਹੀ ਆਏ ਆਪਾਂ। ਵਧੀਆ ਸੋਹਣੀ ਬੈਟਰੀ ਆ, ਪੋਰਟੈਕਨਿਕਸ ਕੀ ਆ, ਪੋਰਟਰੋਨਿਕਸ। ਤੇ ਤੇ ਹੁਣ ਇੱਥੇ ਇਸ਼ਨਾਨ ਪਾਣੀ ਕਰਦੇ ਆ ਤੇ ਇੱਥੇ ਛਾਪੜਦੇ ਆ ਭਾਈ। ਇੱਥੇ ਵੈਸੇ ਕਮਰਾ ਦਿੰਦੇ ਨਹੀਂ, ਇਹ ਕਹਿੰਦੇ ਅਸੀਂ ਐਂ ਆਮ ਬੰਦਾ ਜਿਹੜਾ ਆਇਆ ਗਾ ਤੇ ਜਿਹੜੇ ਅਸਤੀਆਂ ਲੈ ਕੇ ਆਉਂਦੇ ਨੇਗੇ ਤੇ ਉਹਨਾਂ ਵਾਸਤੇ ਨੇ ਕਮਰੇ, ਤੇ ਉਹ ਇੱਥੇ ਉਹਨਾਂ ਨੇ ਕਿਸੇ ਦੋ ਬਾਈ ਸੀਗੇ, ਉਹਨਾਂ ਨੂੰ ਕਹਿ ਤਾ ਵੀ ਤੁਸੀਂ ਇਹਨਾਂ ਨੂੰ ਨਾਲ ਪਾ ਸਕਦੇ ਹੋ। ਉਹ ਕਹਿੰਦੇ ਬਾਈ ਕਹਿੰਦੇ ਕੋਈ ਗੱਲ ਨਹੀਂ, ਤੇ ਉਹਨਾਂ ਦੇ ਨਾਲ ਹੀ ਪ੍ਰਸ਼ਾਦਾ ਪਾਣੀ ਛਕ ਕੇ ਆਏ ਤੇ ਇੱਥੇ ਉਹਨਾਂ ਨਾਲ ਹੀ ਕਮਰੇ 'ਚ ਸੋਵਾਂਗੇ। ਤੇ ਬਾਈਆਂ ਨੂੰ ਮੈਂ ਕਿਹਾ ਮੈਂ ਇਸ਼ਨਾਨ ਕਰਨਾ, ਕਹਿੰਦੇ ਕਰ ਲਓ, ਅਸੀਂ ਤਾਂ ਤੜਕੇ ਕਰਾਂਗੇ। ਤੇ ਅੱਜ ਧੂੜ ਧੱਪਾ ਬਾਹਲਾ ਸੀਗਾ ਤੇ ਤਾਂ ਕਰਕੇ ਬਾਹਲਾ ਗਿਜ ਗਿਜ ਜਿਹਾ ਹੋ ਗਿਆ ਦੁਬਾਰੇ ਕੰਮ। ਅੱਜ ਪਸੀਨਾ ਵੀ ਚੰਗਾ ਆਇਆ। ਤੇ ਹੁਣ ਨਹਾ ਧੋ ਕੇ ਇੱਥੇ ਇਸ਼ਨਾਨ ਕਰਕੇ ਟੇਕਦੇ ਆ ਤੇ ਤੜਕੇ ਕਰਾਉਣੇ ਆ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ। ਤੇ ਇੰਨਾ ਕੁ ਸੀ ਭਾਈ ਆਪਣਾ ਅੱਜ ਦਾ ਬਲੌਗ। ਉਮੀਦ ਕਰਦੇ ਹਾਂ ਠੀਕ ਲੱਗਿਆ ਹੋਊਗਾ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਹਾਈਪ ਕਰ ਦਿਓ। ਮਿਲਦੇ ਹਾਂ ਸਵੇਰੇ 7 ਵਜੇ ਇੱਕ ਨਵੇਂ ਬਲੌਗ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਬਾਈ ਜੀ।